ਹਾਂਜੀ, YouTube channel Only Truth News zero two eight Sach di Awaz ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਦਰਸ਼ਕੋ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਦਿਨ ਪ੍ਰਤੀ ਦਿਨ ਕੋਈ ਨਾ ਕੋਈ ਘਟਨਾਵਾਂ ਇਸ ਦੁਨੀਆਦਾਰੀ ਦੇ ਵਿੱਚ ਵਾਪਰ ਰਹੀਆਂ ਨੇ। ਸੋ ਦੋ ਅਜਿਹੀਆਂ ਜਿਹੀਆਂ ਘਟਨਾਵਾਂ ਬਾਰੇ ਆਪ ਜੀ ਨਾਲ ਇੱਕ ਵੀਡੀਓ ਸਾਂਝੀ ਕਰਾਂਗੇ ਜੋ ਕਿ ਬਹੁਤ ਹੀ ਹਿਰਦੇ ਭੇਦਕ ਨੇ। ਸੋ ਉਹਨਾਂ ਪ੍ਰਤੀ ਆਪਣੇ ਵਿਚਾਰ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਮੋਹਨ ਸ਼ਰਮਾ ਜੀ ਨੇ ਇੱਕ ਵੀਡੀਓ ਰਾਹੀਂ ਸਾਂਝੇ ਕੀਤੇ ਨੇ। ਸੋ ਆਪ ਜੀ ਨੂੰ ਦੱਸ ਦਈਏ, ਇਹ ਘਟਨਾਵਾਂ ਜਿਵੇਂ ਕਿ ਤਲਵੰਡੀ ਸਾਬੋ ਦੇ ਏਰੀਏ ਦੇ ਵਿੱਚ ਇੱਕ ਕੁੱਤੇ ਬਦਲੇ ਕਈ ਜਾਨਾਂ ਚਲੀਆਂ ਗਈਆਂ। ਦੂਸਰਾ ਲਹਿਰੇ ਗਾਗੇ ਦੇ ਨੇੜੇ ਪਿੰਡ ਹੈ ਪਟਾਲ, ਉੱਥੇ ਵੀ ਉੱਥੇ ਵੀ ਕੁਝ ਇਸ ਤਰ੍ਹਾਂ ਦੀ ਹੀ ਘਟਨਾ ਵਾਪਰੀ ਹੈ। ਚਲੋ ਫਿਰ ਆਪਾਂ ਬਿਨਾਂ ਟਾਈਮ ਗਵਾਏ ਡਾਕਟਰ ਮੋਹਨ ਸ਼ਰਮਾ ਜੀ ਕੋਲ ਚੱਲਦੇ ਹਾਂ, ਸੁਣਦੇ ਹਾਂ ਉਹਨਾਂ ਦੇ ਇਹ ਦੋਨਾਂ ਘਟਨਾਵਾਂ ਪ੍ਰਤੀ ਜੋ ਵਿਚਾਰ ਨੇ।
ਪਿਆਰੇ ਦੋਸਤੋ, ਪਿਛਲੇ ਦਿਨੀਂ ਪੰਜਾਬ ਵਿੱਚ ਦੋ ਹਿਰਦੇ ਵੇਦਕ ਘਟਨਾਵਾਂ ਹੋਈਆਂ ਨੇ। ਪਹਿਲੀ ਘਟਨਾ ਤਲਵੰਡੀ ਸਾਬੋ ਲਾਗੇ ਇੱਕ ਪਿੰਡ ਦੀ ਹੈ, ਜਿਸ ਵਿੱਚ ਇੱਕ ਪਾਲਤੂ ਕੁੱਤੇ ਦੇ ਪਿੱਛੇ ਦੋ ਕੀਮਤੀ ਜਾਨਾਂ ਮੌਤ ਦੇ ਘਾਟ ਉਤਾਰ ਦਿੱਤੀਆਂ ਗਈਆਂ। ਗੱਲ ਇੰਨੀ ਕੁ ਕਿ ਪਾਲਤੂ ਕੁੱਤਾ ਕਿਸੇ ਦਾ ਲਿਆਂਦਾ ਹੋਇਆ ਹੈ ਤੇ ਦੋ ਤਿੰਨ ਜਵਾਨ ਮੁੰਡੇ, ਭੂਤਰੇ ਹੋਏ ਮੁੰਡੇ ਮੈਂ ਕਹਾਂਗਾ, ਉਹਨਾਂ ਨੇ ਉਹ ਪਾਲਤੂ ਕੁੱਤੇ ਦੀ ਮਾਲਕ ਤੋਂ ਮੰਗ ਕੀਤੀ ਤੇ ਮਾਲਕ ਨੇ ਜਵਾਬ ਦਿੱਤਾ ਕਿ ਅਸੀਂ ਰੱਖਿਆ ਹੈ ਕੁੱਤਾ, ਅਸੀਂ ਇਹ ਦੇਣਾ ਨਹੀਂ ਹੈ। ਬਸ ਉਹ ਨੌਜਵਾਨ ਨੇ ਜਿਹੜੇ ਇਹ ਗੱਲ ਬਰਦਾਸ਼ਤ ਨਹੀਂ ਕਰ ਸਕੇ ਕਿ ਸਾਨੂੰ ਜਵਾਬ ਕਿਵੇਂ ਮਿਲ ਗਿਆ, ਤੇ ਇਸੇ ਗੱਲ ਦੇ ਉੱਤੇ ਉਹਨਾਂ ਨੇ ਬਾਪ ਤੇ ਜਾਨਲੇਵਾ ਹਮਲਾ ਕਰਤਾ। ਪੁੱਤ ਛਡਾਉਣ ਵਾਸਤੇ ਆਇਆ, ਉਹਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ, ਬਾਪ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮਾਂ ਹੈ ਜਿਹੜੀ, ਉਹ ਛਡਵਾਉਣ ਵਾਸਤੇ ਆਈ, ਉਹਨੂੰ ਜ਼ਖਮੀ ਕਰ ਦਿੱਤਾ। ਯਾਨੀ ਗਾਜਰ ਮੂਲੀ ਦੀ ਤਰ੍ਹਾਂ ਬਾਪ ਪੁੱਤ ਵੱਢ ਦਿੱਤੇ ਗਏ, ਔਰਤ ਹੈ ਜਿਹੜੀ ਉਹਨੂੰ ਜ਼ਖਮੀ ਕਰ ਦਿੱਤਾ ਗਿਆ। ਇਸੇ ਤਰੀਕੇ ਨਾਲ ਹੀ ਲਹਿਰੇ ਗਾਗੇ ਦੇ ਲਾਗੇ ਇੱਕ ਪਿੰਡ ਹੈ ਪਟਾਲ ਕਲਾਂ, ਉੱਥੇ ਦਾ ਬਿਰਧ ਹੈ। ਆਮ ਬਿਰਧਾਂ ਦੀ ਬੇਕਦਰੀ ਹੋ ਰਹੀ ਹੈ, ਇਹ ਦੁਖਾਂਤ ਵਾਪਰ ਰਹੇ ਨੇ। ਉਹ ਬਿਰਧ ਜਿਹੜਾ ਹੈ ਉਹਦੀ ਵੀ ਘਰ 'ਚ ਚੰਗੀ ਤਰ੍ਹਾਂ ਦੇਖਭਾਲ ਨਹੀਂ ਹੁੰਦੀ, ਦੁਤਕਾਰਿਆ ਜਾਂਦਾ ਹੈ ਉਹਨੂੰ ਪਸ਼ੂਆਂ ਦੀ ਤਰ੍ਹਾਂ। ਉਹ ਇੱਕ ਦਿਨ ਆਪਣਾ ਦੁੱਖ ਦੱਸ ਕੇ ਦੱਸਦਾ ਆਪਣੇ ਭਰਾ ਕੋਲੇ, ਜਿਹੜਾ ਭਰਾ ਜਿਹੜਾ ਅੱਡ ਰਹਿੰਦਾ ਕਿ ਮੈਨੂੰ ਡਰ ਬਣਿਆ ਹੋਇਆ ਹੈ ਕਿਤੇ ਮੇਰੀ ਘਰ ਦੇ ਮੈਂਬਰ ਨੇ ਜਿਹੜੇ ਮੈਨੂੰ ਮਾਰ ਹੀ ਨਾ ਦੇਣ। ਉਹ ਹੌਸਲਾ ਦਿੰਦਾ ਵੀ ਨਹੀਂ, ਇਸ ਤਰੀਕੇ ਨਾਲ ਨਹੀਂ ਹੋਏਗਾ।
ਪਰ ਜਦੋਂ ਉਹ ਦੱਸ ਕੇ ਆਉਂਦਾ, ਉਸ ਤੋਂ ਦੂਜੇ ਤੀਜੇ ਦਿਨ ਹੀ ਉਹਨੂੰ ਸੱਚਮੁੱਚ ਮੌਤ ਦੇ ਘਾਟ ਉਤਾਰ ਕੇ ਨਹਿਰ ਵਿੱਚ ਸੁੱਟ ਦਿੱਤੀ ਜਾਂਦੀ ਹੈ ਉਹਦੀ ਲਾਸ਼, ਤੇ ਨਾਲ ਹੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਥਾਣੇ 'ਚ ਦਰਜ ਕਰਾ ਦਿੱਤੀ ਜਾਂਦੀ ਹੈ ਕਿ ਬਜ਼ੁਰਗ ਪਤਾ ਨਹੀਂ ਕਿੱਧਰ ਚਲਾ ਗਿਆ। ਪਰ ਕਿਉਂਕਿ ਭਰਾ ਨੂੰ ਉਹ ਦੱਸਿਆ ਸੀ ਪਹਿਲਾਂ, ਭਰਾ ਨੇ ਰਿਪੋਰਟ ਥਾਣੇ 'ਚ ਕੀਤੀ ਕਿ ਇਹ ਇਹਨੂੰ ਮਾਰਨ ਵਾਲੇ ਇਹਦੇ ਪਰਿਵਾਰ ਦੇ ਮੈਂਬਰ ਹੀ ਨੇ। ਤੇ ਜਦੋਂ ਉਹ ਇਨਵੈਸਟੀਗੇਸ਼ਨ ਹੋਈ ਹੈ, ਉਹਨੂੰ ਬਜ਼ੁਰਗ ਨੂੰ ਮੌਤ ਦੇ ਘਾਟ ਉਤਾਰਨ ਵਾਲੇ ਉਹਨਾਂ ਵਿੱਚ ਸ਼ਾਮਲ ਹੈ ਪੁੱਤ, ਸ਼ਾਮਲ ਹੈ ਨੂੰਹ, ਸ਼ਾਮਲ ਨੇ ਪਰਿਵਾਰ ਦੇ ਮੈਂਬਰ ਹੋਰ, ਤੇ ਈਵਨ ਇੱਕ ਦੋ ਸਹੁਰਿਆਂ ਦੇ ਪਰਿਵਾਰ ਦੇ ਮੈਂਬਰ ਵੀ ਸ਼ਾਮਲ ਨੇ। ਇਸ ਤਰੀਕੇ ਨਾਲ ਜਿਹੜੇ ਰਿਸ਼ਤੇ ਤੇ ਕਾਣ ਹੋ ਰਹੇ ਨੇ, ਇਹ ਸਾਡੇ ਮਨੁੱਖੀ ਜੀਵਨ ਨੂੰ ਕਲੰਕਿਤ ਕਰ ਰਹੇ ਨੇ। ਦਰਅਸਲ ਜੇ ਵੇਖਿਆ ਜਾਵੇ ਨਾ, ਤਾਂ ਸਭ ਤੋਂ ਵੱਡਾ ਜਿਹੜਾ ਧਰਮ ਹੈ ਸਾਡਾ, ਉਹ ਮਨੁੱਖਤਾ ਹੈ। ਮਨੁੱਖਤਾ ਦੀ ਸੇਵਾ ਕਰਨੀ ਅਸਲੀ ਸਾਡਾ ਸਹੀ ਮਾਰਗ ਹੈ। ਗੁਰਬਾਣੀ 'ਚ ਵੀ ਲਿਖਿਆ ਹੈ, ਗੁਰੂ ਸਾਹਿਬ ਨੇ ਫਰਮਾਇਆ ਕਿ ਹੇਉ ਨਾ ਠਾਹੇ ਕਹੀਦਾ ਮਾਨਕ ਸਭ ਅਮੋਲ ਮੇ। ਤੇ ਅਸੀਂ ਕਿਸੇ ਸ਼ਾਇਰ ਦੇ ਇਹ ਬੋਲ ਵੀ ਭੁੱਲੀ ਬੈਠੇ ਹਾਂ ਕਿ ਸਿੱਖ ਰਹੋ, ਮੋਮਨ ਰਹੋ, ਹਿੰਦੂ ਰਹੋ ਜਾਂ ਪਾਰਸੀ, ਕਿਸੇ ਜਾਮੇ 'ਚ ਰਹੋ, ਕਿਸੇ ਕਿਸੇ ਜਾਮੇ 'ਚ ਰਹੋ ਭਾਵੇਂ, ਪਰ ਮਾਨਵ ਰਹਿਣ ਦਾ ਚਾਰਾ ਕਰੋ। ਦਰਅਸਲ ਜਿਹੜੇ ਰਿਸ਼ਤੇ ਹਨ ਨਾ, ਦੋ ਤਰ੍ਹਾਂ ਦੇ ਰਿਸ਼ਤੇ ਹਨ। ਇੱਕ ਖੂਨ ਦਾ ਰਿਸ਼ਤਾ ਹੈ, ਇੱਕ ਜਿਹੜੇ ਰਿਸ਼ਤੇ ਅਸੀਂ ਸਮਾਜਿਕ ਜੀਵ ਹੁੰਦਿਆਂ ਆਪਸ ਵਿੱਚ ਸਿਰਜੇ ਹੋਏ ਨੇ, ਤੇ ਦੋਨਾਂ ਰਿਸ਼ਤਿਆਂ ਦੀ ਆਪਣੀ ਆਪਣੀ ਥਾਂ ਤੇ ਮਹੱਤਤਾ ਹੈ। ਸਿਰਜੇ ਹੋਏ ਸੁਪਨੇ ਤੇ ਖੂਨ ਦੇ ਰਿਸ਼ਤਿਆਂ ਦੀ ਮਹੱਤਤਾ ਕਿਵੇਂ ਹੈ, ਇਸ ਨੂੰ ਦਰਸਾਉਂਦੀ ਛੋਟੀ ਜਿਹੀ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਘਰ ਦੇ ਵਿੱਚ ਪਤੀ ਪਤਨੀ ਤੇ ਉਹਨਾਂ ਦੀ ਅੱਠ ਸੱਤ ਵਰਿਆਂ ਦੀ ਬੱਚੀ ਹੈ, ਉਹ ਕਿਤੇ ਰਿਸ਼ਤੇਦਾਰੀ ਵਿੱਚ ਜਾ ਰਹੇ ਨੇ। ਰਸਤੇ 'ਚ ਸੜਕ ਦੇ ਕਿਨਾਰੇ ਤੇ ਬੱਚੀ ਦੀ ਨਜ਼ਰ ਪਈ, ਇੱਕ ਦਸ ਕੁ ਵਰਿਆਂ ਦੀ ਲੜਕੀ ਰੇਹੜੀ ਦੇ ਉੱਤੇ ਤਰਬੂਜ ਵੇਚ ਰਹੀ, ਤੇ ਬੱਚੀ ਜਿੱਦ ਕਰਨ ਲੱਗੀ ਕਿ ਮੈਂ ਉੱਥੋਂ ਤਰਬੂਜ ਲੈਣਾ ਹੈ। ਉਸ ਜਿੱਦ ਦੇ ਅੱਗੇ, ਬੱਚੀ ਦੀ ਜਿੱਦ ਦੇ ਅੱਗੇ ਮਾਂ-ਬਾਪ ਨੂੰ ਝੁਕਣਾ ਪਿਆ ਤੇ ਉਹਨਾਂ ਨੇ ਰੇਹੜੀ ਦੇ ਲਾਗੇ ਕਾਰ ਰੋਕ ਲਈ, ਤੇ ਮਾਂ ਜਿਹੜੀ ਉਹ ਰੇਹੜੀ ਵਾਲੀ ਲੜਕੀ ਨੂੰ ਪੁੱਛ ਰਹੀ ਹੈ ਕਿ ਇਹ ਤਰਬੂਜ ਲਾਇਆ ਕਿਵੇਂ ਹੈ? ਉਹ ਦਸ ਵਰਿਆਂ ਦੀ ਲੜਕੀ ਬੜੀ ਆਦਰ ਨਾਲ ਜਵਾਬ ਦਿੰਦੀ ਹੈ ਕਿ ਹਰ ਤਰਬੂਜ ਪੰਜਾਹ ਰੁਪਏ ਦਾ ਹੈ, ਜਿਹੜਾ ਮਰਜ਼ੀ ਲੈ ਲਓ। ਤੇ ਔਰਤ ਕਹਿੰਦੀ ਹੈ, ਤਰਬੂਜ ਇੰਨਾ ਮਹਿੰਗਾ ਕਿੱਥੇ ਹੈ, ਚਾਲੀ ਰੁਪਏ ਦੇਵਾਂਗੇ ਅਸੀਂ ਤਾਂ।
ਤੇ ਉਹ ਕਹਿੰਦੀ, ਮੈਂ ਬੜੇ ਅਦਬ ਨਾਲ ਕਹਿੰਦੀ ਹੈ ਵੀ ਮੈਡਮ, ਸਾਨੂੰ ਮੈਨੂੰ ਇਹ ਤਰਬੂਜ ਸਾਨੂੰ ਘਰ ਵਾਸਤੇ ਨਾ, ਘਰ 'ਚ ਜਦੋਂ ਅਸੀਂ ਖਰੀਦਦੇ ਹਾਂ ਪੰਤਾਲੀ ਰੁਪਏ 'ਚ ਪੈਂਦਾ, ਤੇ ਮੈਂ ਤਾਂ ਪੰਜਾਹ ਪੰਜ ਰੁਪਏ ਵਿੱਚੋਂ ਖੱਟਣੇ ਨੇ, ਉਹਦੇ ਨਾਲ ਹੀ ਸਾਡਾ ਘਰ ਦਾ ਖਰਚ ਚੱਲਣਾ ਹੈ। ਤੇ ਉਹ ਨਹੀਂ ਮੰਨਦੀ, ਮੱਥ ਲੈਂਦੀ ਹੈ ਕਿ ਚਾਲੀ ਰੁਪਏ ਦੇਵਾਂਗੀ ਮੈਂ। ਤੇ ਫਿਰ ਕਹਿੰਦੀ ਹੈ ਔਰਤ ਉਸ ਨੂੰ, ਚੱਲ ਚੰਗਾ ਇੱਕ ਸੇਬ ਦੇ ਦੇ, ਇੱਕ ਤਰਬੂਜ ਦੇ ਦੇ, ਤੇਰੀ ਭੈਣ ਹੈ ਜਿਹੜੀ ਆ ਘਰ ਸਾਡੇ ਨਾਲ ਸਾਡੀ ਧੀ, ਇਹ ਜਿੱਦ ਕਰ ਰਹੀ ਹੈ ਆਪਣੀ ਭੈਣ ਨੂੰ ਦੇ ਦੇ ਤਰਬੂਜ। ਤੇ ਨਾਲ ਇਹ ਸੋਚਿਆ ਹੈ ਔਰਤ ਨੇ ਕਿ ਜਦੋਂ ਮੈਂ ਭੈਣ ਕਹਿਤਾ ਤਾਂ ਆਪਣੇ ਆਪ ਹੀ ਇਹ ਚਾਲੀ ਰੁਪਈਆਂ 'ਚ ਹੀ ਦੇ ਦੇ। ਤੇ ਉਹ ਤਰਬੂਜ ਲੈ ਕੇ ਆਉਂਦੀ ਹੈ। ਤਰਬੂਜ ਲੈ ਕੇ ਜਦੋਂ ਫੜਾਉਣ ਲੱਗਦੀ ਹੈ ਨਾ ਕਾਰ 'ਚ ਖਿੜਕੀ ਰਾਹੀਂ, ਤਾਂ ਤਰਬੂਜ ਥੱਲੇ ਡਿੱਗ ਪੈਂਦਾ ਹੈ। ਤਰਬੂਜ ਦੇ ਕਈ ਟੁਕੜੇ ਹੋ ਜਾਂਦੇ ਨੇ। ਤੇ ਔਰਤ ਹੈ ਜਿਹੜੀ, ਉਹ ਬੱਚੀ ਕਹਿ ਰਹੀ ਹੈ, ਜਿਹੜੀ ਵੇਚਣ ਵਾਲੀ ਹੈ, ਮੁਸਕਰਾ ਕੇ ਵੀ ਕੋਈ ਨਹੀਂ, ਮੈਂ ਹੋਰ ਤਰਬੂਜ ਲੈ ਕੇ ਆਉਂਦੀ। ਉਹ ਹੋਰ ਤਰਬੂਜ ਲੈ ਆਈ। ਹੁਣ ਜਿਹੜੀ ਔਰਤ ਹੈ ਉਹ ਸੋਚ ਰਹੀ ਹੈ ਕਿ ਇੱਕ ਤਾਂ ਤਰਬੂਜ ਡਿੱਗ ਪਿਆ ਉਹਦੇ ਪੰਜਾਹ, ਇੱਕ ਆ ਹੁਣ ਹੋਰ ਜਿਹੜਾ ਦੇਵਾਂਗੇ ਇਹ ਸੌ ਰੁਪਈਆ ਮੰਗੂਗੀ, ਮੈਂ ਤਾਂ ਸਿਰਫ ਇੱਕ ਤਰਬੂਜ ਦੇ ਨੂੰ ਚਾਲੀ ਰੁਪਈਏ ਦੇਣੇ ਨੇ, ਜਿਹੜੇ ਡਿੱਗ ਪਿਆ ਡਿੱਗ ਪਿਆ। ਤੇ ਉਹ ਜਦੋਂ ਤਰਬੂਜ ਦੇਤਾ, ਨਾਲ ਦੋ ਤਿੰਨ ਵਾਰੀ ਕਿਹਾ ਵੀ ਲੈ ਆਪਣੀ ਭੈਣ ਨੂੰ ਦੇ ਦੇ, ਉਹਨੇ ਤਰਬੂਜ ਦੇਤਾ। ਜਦੋਂ ਪੈਸੇ ਦੇਣ ਲੱਗੀ ਨਾ ਉਹ ਲੜਕੀ ਨੂੰ, ਤਾਂ ਜਿਹੜੀ ਲੜਕੀ ਜਵਾਬ ਦਿੰਦੀ ਹੈ, ਜਦੋਂ ਐ ਕਰਕੇ ਚਾਲੀ ਰੁਪਏ ਦੇਣ ਲੱਗੀ, ਲੜਕੀ ਕਹਿੰਦੀ ਮੈਂ ਪੈਸਾ ਕੋਈ ਨਹੀਂ ਲੈਣਾ। ਉਹ ਕਹਿੰਦੇ ਕਿਉਂ ਪੈਸੇ ਕਿਉਂ ਨਹੀਂ ਲੈਣਾ? ਕਹਿੰਦੇ ਤੁਸੀਂ ਆਪ ਹੀ ਤਾਂ ਮੈਨੂੰ ਇਹਦਾ ਭੈਣ ਇਹਦੀ ਕਿਹਾ ਵੀ ਭੈਣ ਨੂੰ ਦੇ ਦੇ, ਮੈਂ ਆਪਣੀ ਭੈਣ ਨੂੰ ਦੇ ਰਹੀ ਹਾਂ। ਤੇ ਜਿੱਥੇ ਰਿਸ਼ਤਾ ਹੋਵੇ ਉੱਥੇ ਪੈਸੇ ਦੀ ਕੋਈ ਕੀਮਤ ਨਹੀਂ ਹੁੰਦੀ। ਮੈਂ ਆਪਣੀ ਭੈਣ ਨੂੰ ਦਿੱਤਾ ਹੈ, ਭੈਣ ਖਾ ਲਏਗੀ, ਮੈਨੂੰ ਕੋਈ ਨਹੀਂ, ਇੱਕ ਦੋ ਨਹੀਂ ਵਿਕੇ ਤਾਂ ਵੀ ਕੀ ਫਰਕ ਪੈਂਦਾ। ਉਹ ਜਦੋਂ ਬਾਰ-ਬਾਰ ਕਹਿ ਰਹੀ ਹੈ, ਕਹਿੰਦੀ ਨਹੀਂ, ਉਹ ਕਹਿੰਦੀ ਹੈ ਮੈਨੂੰ ਘਰੋਂ ਸਿੱਖਿਆ ਵੀ ਇਹ ਮਿਲਦੀ ਹੈ, ਮਿਲੀ ਹੈ ਵੀ ਰਿਸ਼ਤਿਆਂ ਦੇ ਸਾਹਮਣੇ ਪੈਸਿਆਂ ਦੀ ਕੋਈ ਮਹੱਤਤਾ ਨਹੀਂ ਹੈ, ਮੈਂ ਨਹੀਂ ਲੈਣੇ। ਉਹ ਜਿਹੜੀ ਔਰਤ ਹੈ ਉਹ ਇੰਨੀ ਪ੍ਰਭਾਵਿਤ ਹੁੰਦੀ ਹੈ, ਕਾਰ ਚੋਂ ਉਤਰਦੀ ਹੈ, ਆਪਣੇ ਬਾਂਹ ਦੇ ਵਿੱਚੋਂ ਇੱਕ ਸੋਨੇ ਦੀ ਕੜਾ ਹੈ ਉਹਦੇ ਕੋਲੇ, ਉਹ ਉਤਾਰਦੀ ਹੈ ਵੰਗ, ਸੋਨੇ ਦੀ ਵੰਗ ਉਤਾਰ ਕੇ ਉਹਦੇ ਹੱਥ 'ਚ ਪਾਉਂਦੀ ਹੈ ਪਿਆਰ ਨਾਲ, ਤੇ ਉਹਦੇ ਸਿਰ ਤੇ ਹੱਥ ਰੱਖਦੀ ਹੈ, ਕਹਿੰਦੀ ਲੈ ਕਿ ਜਦੋਂ ਤੂੰ ਮੇਰੀ ਧੀ ਨੂੰ ਤਾਂ ਆਪਣੀ ਭੈਣ ਬਣਾ ਲਿਆ, ਫਿਰ ਲੈ ਮਾਂ ਵੱਲੋਂ ਤੋਹਫਾ ਇਹ ਵੀ ਲੈ ਲੈ। ਉਹ ਹੱਥ ਬੰਨ੍ਹਦੀ ਹੈ ਵੀ ਕਿੱਥੇ ਤਾਂ ਮੇਰਾ ਤਰਬੂਜ, ਕਿੱਥੇ ਸੋਨਾ, ਤੇ ਮੈਂ ਇਹ ਨਹੀਂ ਲੈ ਸਕਦੀ। ਫਿਰ ਔਰਤ ਜਵਾਬ ਦਿੰਦੀ ਹੈ ਵੀ ਤੂੰ ਆਪ ਹੀ ਤਾਂ ਬੇਟਾ ਕਹਿ ਕੇ ਹਟੀ ਹੈ ਵੀ ਰਿਸ਼ਤਿਆਂ 'ਚ ਪੈਸਾ ਨਹੀਂ ਦੇਖਿਆ ਜਾਂਦਾ, ਮਹਿੰਗੀ ਸਸਤੀ ਚੀਜ਼ ਨਹੀਂ ਦੇਖੀ ਜਾਂਦੀ, ਮੈਂ ਤੈਨੂੰ ਦੇ ਰਹੀ ਹਾਂ ਪਿਆਰ ਨਾਲ। ਤੇ ਉਹ ਦੇ ਦਿੰਦੀ ਹੈ। ਉਸ ਤੋਂ ਬਾਅਦ ਜਿਹੜਾ ਪਤੀ ਹੈ ਉਹ ਸਟੀਅਰਿੰਗ ਤੇ ਬੈਠਾ ਮੁਸਕਰਾ ਰਿਹਾ ਹੈ ਇਹਨਾਂ ਦੋਨਾਂ ਦੀਆਂ, ਪਤੀ ਦੀ ਆਪਣੀ ਪਤਨੀ ਦੀਆਂ, ਉਧਰੋਂ ਲੜਕੀ ਦੀਆਂ ਗੱਲਾਂ ਸੁਣ ਕੇ, ਪਰ ਉਹਦੇ ਤੇ ਵੀ ਲੜਕੀ ਦੇ ਕਹੇ ਸ਼ਬਦਾਂ ਦੀ ਸੱਟ ਵੱਜਦੀ ਹੈ। ਉਸ ਤੋਂ ਬਾਅਦ ਉਹ ਫੋਨ ਆਪਣੇ ਵੱਡੇ ਭਰਾ ਨੂੰ ਕਰਦਾ ਹੈ, ਜਿਹਦੇ ਨਾਲ ਬੋਲਚਾਲ ਬੰਦ ਹੈ, ਮੁਕੱਦਮੇਬਾਜ਼ੀ ਚੱਲ ਰਹੀ ਹੈ। ਉਹਨੂੰ ਫੋਨ ਕਰਦਾ ਹੈ ਵੀ ਵੀਰਿਆ, ਵੱਡਾ ਭਰਾ ਹੈ ਉਹਦਾ, ਕਿ ਵੀਰਿਆ, ਅੱਜ ਮੈਨੂੰ ਇੱਕ ਸਬਕ ਮਿਲਿਆ ਕਿ ਰਿਸ਼ਤਿਆਂ ਦੇ ਸਾਹਮਣੇ ਪੈਸਾ ਜਾਇਦਾਦ ਦੀ ਕੋਈ ਕੀਮਤ ਨਹੀਂ। ਜਿਹੜਾ ਮੈਂ ਤੇਰੇ ਤੇ ਮੁਕੱਦਮਾ ਕੀਤਾ ਹੋਇਆ ਸੀ ਨਾ ਜਾਇਦਾਦ ਲੈਣ ਦਾ, ਉਹ ਮੁਕੱਦਮਾ ਮੈਂ ਕੱਲ੍ਹ ਨੂੰ ਕੋਰਟ 'ਚ ਜਾ ਕੇ ਵਾਪਸ ਲੈ ਰਿਹਾ। ਮੈਨੂੰ ਨਹੀਂ ਚਾਹੀਦੀ ਇਹੋ ਜਿਹੀ ਜਾਇਦਾਦ, ਮੈਨੂੰ ਮੇਰਾ ਵੀਰ ਚਾਹੀਦਾ। ਤੇ ਉਧਰੋਂ ਵੱਡਾ ਭਰਾ ਬੋਲਦਾ ਵੀ ਛੋਟੂ, ਮੈਂ ਤਾਂ ਆਪਾਂ ਤਾਂ ਆਪਸ ਵਿੱਚ ਹੀ ਮਿਲਣ ਵਾਸਤੇ ਵੀ ਤਰਸ ਗਏ, ਇਉਂ ਕਰ, ਜਾਇਦਾਦ ਦੀ ਖਾਧੀ ਕੜੀ, ਕੱਲ੍ਹ ਨੂੰ ਪਰਿਵਾਰ ਸਮੇਤ ਘਰੇ ਆਈਂ, ਆਪਾਂ ਇਕੱਠੇ ਰੋਟੀ ਖਾਵਾਂਗੇ। ਤੇ ਨਾਲ ਫੇਰ ਕਹਿੰਦਾ ਜ਼ੋਰ ਦੇ ਕੇ, ਜਿੰਨੀ ਦੇਰ ਤੂੰ ਘਰ ਨਹੀਂ ਆਇਆ ਮੈਂ ਰੋਟੀ ਨਹੀਂ ਖਾਵਾਂਗਾ। ਤੇ ਦੋਨਾਂ ਦੀਆਂ ਅੱਖਾਂ ਚੋਂ ਅੱਥਰੂ ਛਲਕੇ ਹੋਏ ਨੇ। ਇਹ ਹੈ ਰਿਸ਼ਤਿਆਂ ਦੀ ਮਹੱਤਤਾ। ਜੇ ਅਸੀਂ ਸਮਝੀਏ ਕਿ ਰਿਸ਼ਤਾ, ਜੇ ਅਸੀਂ ਪਾਲਣਾ ਕਰਨ ਦੀ, ਰਿਸ਼ਤੇ ਨੂੰ ਪਾਲਣਾ ਕਰਨ ਦੀ ਜਾਚ ਸਿੱਖੀਏ ਤਾਂ ਮਾਨਸਿਕ ਸਕੂਨ ਵੀ ਸਾਡੇ ਹਿੱਸੇ ਆਏਗਾ। ਬਹੁਤ ਬਹੁਤ ਧੰਨਵਾਦ।